ਹਰਿਆਣਾ ਸਰਹੱਦ ਤੇ ਮਾਰੇ ਗਏ ਕਿਸਾਨ ਸ਼ੁਭਕਰਨ ਸਿੰਘ ਦੀ ਭੈਣ ਗੁਰਪ੍ਰੀਤ ਕੌਰ ਨੇ ਅੱਜ ਪੁਲਿਸ ਦੀ ਨੌਕਰੀ Join ਕਰ ਲਈ ਹੈ। ਦੱਸਦੇ ਕਿ ਪੰਜਾਬ ਸਰਕਾਰ ਨੇ 2 ਦਿਨ ਪਹਿਲਾਂ ਉਸ ਨੂੰ ਪੁਲਿਸ ਵਿਭਾਗ 'ਚ ਨਿਯੁਕਤ ਕੀਤਾ ਹੈ। ਜਾਣਕਾਰੀ ਮੁਤਾਬਕ ਉਹਨਾਂ ਦੀਆਂ ਸਾਰੀਆਂ ਮੈਡੀਕਲ ਪ੍ਰਕਿਰਿਆਵਾਂ ਪੂਰੀਆਂ ਹੋ ਚੁੱਕੀਆਂ ਨੇ। ਗੁਰਪ੍ਰੀਤ ਕੌਰ ਨੇ ਕਿਹਾ, ਜੇਕਰ ਇਸ ਸਮੇਂ ਸ਼ੁਭਕਰਨ ਉਹਨਾਂ ਦੇ ਨਾਲ ਹੁੰਦਾ ਤਾਂ ਅੱਜ ਹੋਰ ਵੀ ਖੁਸ਼ੀ ਹੁੰਦੀ। ਦੱਸਦੇ ਕਿ ਪੰਜਾਬ ਦੇ ਕਿਸਾਨ ਫਰਵਰੀ ਤੋਂ ਐਮਐਸਪੀ ਲਈ ਸ਼ੰਭੂ ਬਾਰਡਰ ਤੇ ਸੰਘਰਸ਼ ਕਰ ਰਹੇ ਨੇ ਤੇ ਇਸ ਦੌਰਾਨ 21 ਫਰਵਰੀ ਨੂੰ ਖਨੌਰੀ ਸਰਹੱਦ ਤੇ ਸ਼ੁਭਕਰਨ ਦੀ ਮੌਤ ਹੋ ਗਈ ਸੀ। ਉਸ ਸਮੇਂ ਕਿਹਾ ਗਿਆ ਸੀ ਕਿ ਪੁਲਿਸ ਦੀ ਗੋਲੀ ਲੱਗਣ ਕਰਕੇ ਸ਼ੁਭਕਰਨ ਦੀ ਮੌਤ ਹੋਈ, ਜਿਸ ਤੋਂ ਬਾਅਦ ਸਰਕਾਰ ਨੇ ਸ਼ੁਭਕਰਨ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦਾ ਚੈੱਕ ਤੇ ਉਸ ਦੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦਾ ਐਲਾਨ ਕੀਤਾ ਸੀ ਤੇ ਪੰਜਾਬ ਸਰਕਾਰ ਨੇ ਹਾਲ ਹੀ ਦੇ ਵਿੱਚ ਦੋਵੇਂ ਵਾਅਦੇ ਪੂਰੇ ਕੀਤੇ ਨੇ।
ਅੱਜ ਅਸੀਂ ਪੰਜਾਬ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਕੀਤੇ ਵਾਅਦੇ ਪੂਰੇ ਕੀਤੇ, ਪਰ ਫਿਰ ਵੀ ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ, ਕਾਨੂੰਨੀ ਕਾਰਵਾਈ 'ਚ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜਿਵੇਂ ਲੰਮਾ ਸਮਾਂ ਹੋ ਗਿਆ ਤੁਹਾਡੇ ਪਤਾ ਦੱਸਿਓ ਸ਼ਹੀਦ ਹੋਏ, ਪਰ ਹਜੇ ਤੱਕ ਕੋਈ ਪੁਖਤਾ ਕਾਰਵਾਈ ਨਹੀਂ ਕੀਤੀ ਗਈ, ਕੀ ਕਹਿਣਾ ਚਾਹੋਗੇ?
ਇੱਕੋ ਹੀ ਗੱਲ, ਪੰਜਾਬ ਸਰਕਾਰ ਤੋਂ ਇਨਸਾਫ ਦੀ ਮੰਗ ਮੰਨਦੇ ਹਾਂ, ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ।
ਕਿ ਜਿਵੇਂ ਰਾਹਤ ਵੀ ਦੇਤੀ, ਚਲੋ ਨੌਕਰੀ ਦੇਤੀ, ਕੀ ਘਾਟਾ ਪੂਰਾ ਹੋ ਸਕਦਾ ਹੈ?
ਉਹਦਾ ਘਾਟਾ ਕਦੇ ਨਹੀਂ ਪੂਰਾ ਹੋ ਸਕਦਾ।
ਜਿਵੇਂ ਤੁਸੀਂ ਹਮੇਸ਼ਾ ਨਾਲ ਰਹਿੰਦੇ ਸੀਗੇ, ਪਤਾ ਲੱਗੇ ਹਮੇਸ਼ਾ ਭੈਣਾਂ ਹੁੰਦੇ, ਵੱਡਾ ਮਾਣ ਵੀ ਹੁੰਦਾ ਗਾ, ਤੇ ਉਹਨਾਂ ਦੇ ਕੁਝ ਸੁਪਨੇ ਸੀ ਤੁਹਾਨੂੰ ਇੱਕ ਦੱਸ ਹੋਣੇ ਕੀ ਗੱਲ?
ਕਈ ਸੁਪਨੇ ਸੀ ਉਹਦੇ ਪੂਰੇ ਕਰਨ ਵਾਲੇ। ਬਸ ਅੱਜ ਸਾਨੂੰ ਸਭ ਤੋਂ ਜ਼ਿਆਦਾ ਦੁੱਖ ਆ, ਜੇ ਉਹ ਹੁੰਦਾ ਫਿਰ ਖੁਸ਼ੀ ਹੁੰਦੀ ਸਾਨੂੰ।
ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਵੀ ਜਿਹੜੇ ਵਾਅਦੇ ਕੀਤੇ ਸੀ, ਵਾਅਦੇ ਤੇ ਪੂਰੀ ਉਤਰੀ, ਪਰ ਇਹ ਵੀ ਪਰਿਵਾਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਬਣਦੀ ਕਾਰਵਾਈ ਕਰੀ ਜਾਵੇ ਤੇ ਜੋ ਵੀ ਦੋਸ਼ੀ ਹੈ ਪਰਚਾ ਦਰਜ।
ਕੀ ਗੱਲ ਹੋ ਗਈ ਸੀ ਤੁਹਾਡੇ ਬੇਟੇ ਨਾਲ ਕੀ ਗੱਲ ਹੋਈ?
ਸਾਡਾ ਬੇਟਾ ਖਨੌਰੀ ਬਾਰਡਰ ਤੇ ਸੀ ਧਰਨੇ ਤੇ, ਉੱਥੇ ਗੋਲੀ ਲੱਗਣ ਦੇ ਕਾਰਨ ਸ਼ਹੀਦ ਹੋ ਗਿਆ ਸੀ।
ਵੀ ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ?
ਸਰਕਾਰ ਤੋਂ ਅਸੀਂ ਹੋਰ ਕੋਈ ਮੰਗ ਨਹੀਂ ਵੀ ਇਨਸਾਫ ਦਿੱਤਾ ਜਾਵੇ, ਉਹਦੇ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ। ਆਹੀ ਸਾਡੀ
ਹੁਣ ਚਲੋ ਸਰਕਾਰ ਨੇ ਸਹਾਇਤਾ ਕਰਤੀ, ਚਲੋ ਨੌਕਰੀ ਵੀ ਦੇਤੀ, ਪਰ ਉਹ ਘਾਟਾ ਪੂਰਾ ਹੋ ਸਕਦਾ?
ਹਾਂਜੀ, ਉਹ ਘਾਟਾ ਪੂਰਾ ਨਹੀਂ ਹੁੰਦਾ ਜੀ, ਨੌਕਰੀ ਨਾ ਹੋਵੇ ਨਾ ਸਹਾਇਤਾ ਨਾ ਹੋਵੇ।
Subscribe to One India channel and never miss an update.